ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਆਪਾਂ ਨਾ 1-2 ਮਿੰਟ ਦਾ ਬਲੌਗ ਪਾਉਨੇ ਆ। ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ ਵੀਰਾਂ ਤੇ ਭੈਣਾਂ ਦਾ, ਜਿਹੜੇ ਮੇਰੇ ਚੈਨਲ ਨੂੰ ਤੁਸੀਂ ਸਪੋਰਟ ਕਰ ਰਹੇ ਹੋ ਇੰਨੀ ਜ਼ਿਆਦਾ। ਤੇ ਆਪਾਂ ਛੋਟੇ ਜਿਹੇ 2-4 ਮਿੰਟਾਂ ਦਾ ਬਲੌਗ ਲੈ ਕੇ ਆਏ ਆ। 2-3 ਕੁ ਮਿੰਟਾਂ ਦਾ ਬਲੌਗ ਪਾਵਾਂਗੇ, ਫਿਰ ਆਪਾਂ ਲਾਈਵ ਹੋਣਾ ਇਸ ਤੋਂ ਬਾਅਦ। ਤੇ ਇਸ ਟਾਈਮ ਤੇ ਮੈਂ 6:15 ਵਜੇ ਬਲੌਗ ਪਾਇਆ ਕਰੂੰਗੀ। ਵੀਰੇ, ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਭੈਣਾਂ ਤੇ ਵੀਰਾਂ ਦਾ, ਜਿਹਨੇ ਮੇਰੀ ਇੰਨੀ ਸਪੋਰਟ ਕਰ ਰਹੇ ਹੋ। ਤੇ ਆਈਂ ਮੇਰੇ ਵੀਰ ਸਪੋਰਟ ਕਰਦੇ ਰਹੋ ਹਨਾ, ਵੀਡੀਓ ਲਾਈਕ ਤੇ ਸਬਸਕ੍ਰਾਈਬਰ ਕਰਦੇ ਰਹੋ, ਸ਼ੇਅਰ ਕਰ ਦਿਆ ਕਰੋ ਹਨਾ। ਇਕੱਲੇ ਇਕੱਲੇ ਬੰਦੇ ਨਾਲ ਬਹੁਤ ਜ਼ਿਆਦਾ ਸਪੋਰਟ ਹੋ ਜਾਂਦੀ ਹੈ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਲਾਈਵ ਤੇ ਸਾਰੇ ਇੰਨੇ ਭੈਣ ਭਾਈ ਇਕੱਠੇ ਹੁੰਦੇ ਨੇ, ਹੱਸ ਖੇਡ ਲੈਂਦੇ ਆਪਾਂ ਸਾਰੇ ਵਧੀਆ। ਤੇ ਹੁਣ ਬਣਾਉਂਦੀ ਸੀ ਮੈਂ ਦਾਲ। ਅੱਜ ਸਬਜ਼ੀ ਨਹੀਂ ਬਣਾਉਂਦੇ ਕਾਸੇ ਦੀ, ਅੱਜ ਬਣਾਉਂਦੇ ਆ ਦਾਲ। ਤੇ ਚੀਰਦੇ ਆ ਲਸਣ ਗੰਢਾ। ਇੱਕ ਤਾਂ ਨਾ ਕੁਛ ਗਰਮੀ ਬਾਹਲੀ ਸੀ, ਗਰਮੀ ਕਰਕੇ ਬਸ ਜੀ ਨਹੀਂ ਕਰਦਾ ਹੈਗਾ ਗਰਮੀ 'ਚ ਬਲੌਗ ਬਣਾਉਣ ਨੂੰ। ਲਾਈਵ ਤਾਂ ਆਏਂ ਜਦੋਂ ਆਪਾਂ ਫਰੀ ਹੋ ਜਾਂਦੇ ਹਾਂ ਨਾ, ਫਰੀ ਹੋ ਕੇ ਬਹਿ ਜਾਂਦੇ ਹਾਂ, ਚਲੋ ਗੱਲਾਂ ਬਾਤਾਂ ਕਰ ਲੈਂਦੇ ਹਾਂ ਲਾਈਵ ਤੇ, ਭੈਣ ਭਾਈ ਹੋਰ ਆ ਜਾਂਦੇ ਨੇ ਸਾਰੇ ਹਨਾ, ਤਾਂ ਕਰਕੇ ਸਾਰਿਆਂ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਜਿਹੜੀ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਬਹੁਤ ਜ਼ਿਆਦਾ ਔਖੀ ਆ ਨਾ। ਇੱਕ ਤਾਂ ਗਰਮੀ ਬਾਹਲੀ ਆ, ਇੱਕ ਵੀਡੀਓ ਕੱਟ ਵੱਢ ਬਾਹਲੀ ਕਰਨੀ ਪੈਂਦੀ ਆ ਨਾ, ਇਹ ਨਹੀਂ ਪਤਾ ਆਪਾਂ ਜਦੋਂ ਬੋਲਦੇ ਆ ਕਈ ਵਾਰ ਕੋਈ ਵਿੱਚ ਉਹ ਹੋ ਜਾਂਦਾ ਗਾ। ਚਲੋ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ ਸਾਰੇ ਮੇਰੇ ਭੈਣ ਭਾਈਆਂ ਨੂੰ, ਇਸੇ ਚੈਨਲ ਤੇ ਮੇਰੀ ਸ਼ਾਰਟ ਵੀਡੀਓ ਹੁੰਦੀ ਹੈ, ਸ਼ਾਰਟ ਵੀਡੀਓ ਵੀ ਦੇਖ ਲਿਆ ਕਰੋ ਹਨਾ। ਸਵੇਰੇ ਮੈਂ ਸ਼ਾਰਟ ਵੀਡੀਓ ਪਾਉਂਦੀ ਹੁੰਦੀ ਹਾਂ 8:30 ਤੇ 9 ਦੇ ਵਿਚਾਲੇ। ਤੇ ਇਹੋ ਜਿਹੇ ਵੇਲੇ ਆਪਾਂ 6, 6:15 ਵਜੇ ਆਪਾਂ ਛੋਟਾ ਜਿਹਾ ਬਲੌਗ ਪਾਇਆ ਕਰਾਂਗੇ 2-4 ਮਿੰਟਾਂ ਦਾ। ਲਾਈਵ ਊਂ ਤਾਂ ਮੈਂ ਹੋ ਜਾਂਦੀ ਹਾਂ, ਸਵੇਰੇ ਵੀ ਲਾਈਵ ਹੋ ਜਾਂਦੀ ਹਾਂ, ਹੁਣ ਵੀ ਉਹ ਅੱਜ ਮੈਥੋਂ ਸਵੇਰੇ ਲਾਈਵ ਹੋਇਆ ਨਹੀਂ ਗਿਆ। ਤੇ ਅੱਜ ਮੈਂ ਦੁਪਹਿਰੇ ਲਾਈਵ ਹੋਈ, ਫਿਰ ਮੈਨੂੰ ਕਮੈਂਟ ਕਰੀ ਗਏ ਭੈਣ ਭਾਈ ਵੀ ਭੈਣੇ ਆ ਜਾ, ਲਾਈਵ ਨਹੀਂ ਹੋਈ ਅੱਜ, ਲਾਈਵ ਨਹੀਂ ਹੋਈ। ਅੱਜ ਮੇਰਾ ਚਿੱਤ ਜਿਹਾ ਨਹੀਂ ਸੀ ਠੀਕ, ਮੈਂ ਤਾਂ ਕਰਕੇ ਲਾਈਵ ਨਹੀਂ ਸੀ ਹੋਈ ਸਵੇਰੇ। ਫਿਰ ਮੈਂ ਦੁਪਹਿਰੇ ਲਾਈਵ ਵੀ ਹੋਈ ਸੀ ਅੱਜ, ਹੁਣ ਵੀ ਮੈਂ ਲਾਈਵ ਹੁੰਦੀ ਆ।
ਮੇਰੇ ਭੈਣਾਂ ਭਾਈਆਂ ਨੂੰ ਇਹੀ ਕਹਿੰਦੀ ਹਾਂ ਮੈਂ ਤਾਂ ਹੱਥ ਬੰਨ੍ਹ ਕੇ ਵੀ ਮੇਰੀ ਐਂ ਸਪੋਰਟ ਬਣਾਈ ਰੱਖੋ, ਪੂਰੀ ਫੁੱਲ ਸਪੋਰਟ ਕਰੋ। ਮੇਰੇ ਵੀਰ ਤੇ ਮੇਰੇ ਭੈਣ ਬਹੁਤ ਵਧੀਆ ਜੁੜੇ ਹੋਏ ਨੇ, ਜਿੰਨੇ ਸਾਰੇ ਲਾਈਵ 'ਚ ਮੇਰੇ ਭੈਣ ਭਾਈ ਜੁੜੇ ਹੋਏ ਨੇ, ਬਹੁਤ ਵਧੀਆ, ਬਹੁਤ ਮੈਨੂੰ ਹੌਸਲਾ ਹੁੰਦਾ ਗਾ ਹਨਾ। ਆਈਂ ਮੇਰੇ ਵੀਰ ਹੌਸਲਾ ਬਣਾ ਕੇ ਰੱਖਿਓ, ਆਪਾਂ ਬਲੌਗ ਬਣਾਇਆ ਕਰਾਂਗੇ, ਕੋਈ ਗੱਲ ਨਹੀਂ। ਹੁਣ ਆਪਾਂ ਦਾਲ ਦੂਲ ਬਣਾਉਂਦੇ ਆ ਤੇ ਨਾਲੇ ਆਉਂਦੇ ਆਪਾਂ ਲਾਈਵ 2-4 ਕੁ ਮਿੰਟਾਂ ਦੀ, ਫੇਰ ਲੈ ਕੇ ਆਇਆ ਕਰਾਂਗੇ ਆਪਾਂ, ਵਧੀਆ ਵਧੀਆ ਬਲੌਗ ਬਣਾਇਆ ਕਰਾਂਗੇ। ਮਾੜੀ ਜਿਹੀ ਠੰਡ ਹੋ ਜਾਣ ਦੇ, ਹਜੇ ਠੰਡ ਨਹੀਂ ਹੈਗੀ, ਠੰਡ ਕਰਕੇ ਨਾ ਗਰਮੀ 'ਚ ਬਣਾਉਣਾ ਔਖਾ, ਕਿਉਂ ਬਲੌਗ ਬਾਹਰੇ ਬਣਦਾ ਕੰਮ ਧੰਦੇ ਕਰਦਿਆਂ ਦਾ, ਬਹਿ ਕੇ ਬਲੌਗ ਠੀਕ ਨਹੀਂ ਆਉਂਦਾ ਹੈਗਾ। ਸੋਹਣੇ ਸੋਹਣੇ ਬਲੌਗ ਪਾਇਆ ਕਰਾਂਗੇ। ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਦਿਲੋਂ। ਚਲੋ ਆਪਾਂ 2-4 ਮਿੰਟਾਂ ਦੀ ਅੱਜ ਬਲੌਗ ਪਾਉਂਦੇ ਹਾਂ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਭੈਣਾਂ ਦਾ, ਬੱਚਿਆਂ ਦਾ, ਮੇਰੇ ਨਾਲ ਬੱਚੇ ਬਹੁਤ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਵੀਰ ਭੈਣਾਂ ਸਪੋਰਟ ਬਣਾਈ ਰੱਖੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।